ਇਸ ਜਿੱਦ ਨਾਲ ਮੰਡੋੜਦੇ ਰਹਿਣ ਵਾਲੇ ਆ ਹਾਂ ਜੀ ਲਖਮੀਰ ਦੇ ਉਤਾੜ ਹਾਂ ਜੀ ਤੇ ਸਾਡੇ ਹੁੱਲੜ ਬਾਜੀ ਦੇ ਕਰਕੇ ਉਹਨਾਂ ਨੇ ਸਾਡੇ ਦੇ ਪਿੰਡ ਦੇ ਲੈ ਲੋ ਹਾਂ ਜੀ ਪਿੰਡ ਦੇ ਨੇ ਹੋਰ ਨਾ ਕੋਈ ਕਿੰਨਾ ਕਸੇ ਚੱਲਦਾ ਉਹ ਵੇਖ ਰਾਕੀ ਕਿ ਕਵੇਖਾ ਚੁੱਪ ਰਹਿਣ ਤੇ ਚੁੱਪ ਦੇਵਾਂ ਦੇ ਪੁੱਤਰ ਦੇ ਉਹ ਪਰ ਉਹਦੀ ਚਰਵਾੜੀ ਨਾਲ ਘਰੋਂ ਵਤਨੇ ਜਿਹੜੇ ਉਹਨੂੰ ਜੜਾ ਨਾਲ ਚਲੇ ਗਏ ਕੀ ਨਾਮ ਤੇ ਕਿਥੋਂ ਦੇ ਐਡਵੋਕੇਟ ਸੀ ਜੀ ਜਿਨਾ ਮੰਡੋਰਤੇ ਰਹਿਣ ਵਾਲੇ ਆ ਹਾਂਜੀ ਲਖਮੀਰ ਦੇ ਉਤਾੜ ਹਾਂਜੀ ਤੇ ਸਾਡੇ ਹੁੱਲੜਵਾਜੀ ਦੇ ਕਰਕੇ ਉਹਨਾਂ ਨੇ ਸਾਡੇ ਤੇ ਫੈਰਾਂ ਕੀਤੀ ਹਾਂਜੀ ਪਿੰਡ ਤੇ ਹੀ ਨੇ ਹਾਂਜੀ ਪਿੰਡ ਤੇ ਹੀ ਨੇ ਮੁੰਡੇ ਕਰ ਮੇਲ ਸੀ ਹਾਂਜੀ ਹਾਂ ਜਮਾਨ ਤੇ ਤੇ ਕੀ ਗੱਲਬਾਤ ਹੋਈ ਗੱਲਬਾਤ ਇੱਧਰ ਲੜਕਾਰਿਆਂ ਤੋਂ ਹੋ ਗਈ ਉਹਨਾਂ ਨੇ ਟਰੈਕਟਰ ਦੇ ਗਾਣੇ ਟਰੈਕਟਰ ਦੇ ਗਾਣੇ ਤੇ ਕਰਕੇ ਨਾ ਟਰੈਕਟਰ ਗਾਣੇ ਚਲਾ ਕੇ ਉਸ ਤੋਂ ਬਾਅਦ ਲਲਕਾਰੇ ਮਾਰਦੇ ਰਹਿਣੇ ਬਾਹਰ ਨਿਕਲੋ ਲੜਾਈ ਕਰਨੀ ਬਾਹਰ ਨਿਕਲੋ ਉਸ ਤੋਂ ਬਾਅਦ ਕੋਈ ਵੀ ਨਹੀਂ ਸਾਡੇ ਬੰਦੇ ਕਰੇ ਹੈ ਨਹੀਂ ਸੀਗੇ ਪੰਜ ਬੰਦੇ ਜਾਣ ਕਰਕੇ ਉਹਨਾਂ ਨੇ ਹਾਂਜੀ ਅਸੀਂ ਔਰਤਾਂ ਹੀ ਕਰੇ ਸੀਗੇ ਤੇ ਕੀ ਟਰੋੜੇ ਚ ਲਾਏ ਵੀ ਉਹਨਾਂ ਨੇ ਚੱਲਣੇ ਟਰੋੜੇ ਚ ਲਾ ਕੇ ਫਿਰ ਉਸ ਤੋਂ ਬਾਅਦ ਗਾਣੀ ਗਲੋ ਚ ਕੀਤਾ ਹਾਂਜੀ ਗਾਣੀ ਗਲੋ ਚ ਕੀਤਾ ਹਾਂਜੀ ਗਾਣੀ ਗਲੋ ਚ ਕਰਕੇ ਫਿਰ 5-6 ਫੇਰ ਉਹਨਾਂ ਚਲਾ ਦਿੱਤੇ ਤੁਹਾਡੇ ਸਿੱਧੇ ਮਾਰੇ ਨੇ ਹਾਂਜੀ ਸਿੱਧੇ ਮਾਰੇ ਨੇ ਕਿੰਨੇ ਜ਼ਖਮੀ ਹੋਏ ਨੇ ਤੁਹਾਡੀ ਨੰਬਰ ਸਾਡੇ ਦੋ ਜ਼ਖਮੀ ਹੋ ਗਏ ਨੇ ਦੋ ਜਨੇ ਜ਼ਖਮੀ ਹੋ ਗਏ ਨੇ ਔਰਤਾ ਇੱਕ ਜ਼ਖਮੀ ਔਰਤਾ ਜ਼ਖਮੀ ਹੋ ਗਈ ਹੈ ਹੁਣ ਕੀ ਮੰਗੇ ਤੁਹਾਡੀ ਹੁਣ ਸਾਡੀ ਪ੍ਰਸ਼ਾਸਨ ਤੇ ਇਹ ਮੰਗੇ ਸਾਡਾ ਇਨਸਾਫ ਕੀਤਾ ਜਾਏ ਜੇ ਸਾਨੂੰ ਅਗਰ ਕਾਰਵਾਈ ਜ਼ਿਆਦਾ ਹੋ ਜ਼ਿਆਦਾ ਸਾਨੂੰ ਲੱਗ ਜੰਦੀ ਸਾਡੇ ਬੱਚੇ ਰੋਲ ਜਾਣੇ ਸੀ ਤੇ ਸਾਡੀ ਇਹੀ ਪ੍ਰਸ਼ਾਸਨ ਅੱਗੇ ਬਾਗੇ ਸਾਡੀ ਕਾਰਵਾਈ ਕੀਤੀ ਜਾਵੇ ਬਿਲਕੁਲ ਕੀ ਨਾਮ ਤੁਹਾਡਾ ਜੀ ਪ੍ਰਵੀਨ ਕੌਰ ਹਾਂਜੀ ਪ੍ਰਵੀਨ ਕੌਰ ਪ੍ਰਵੀਨ ਕੌਰ ਕਿੱਥੋਂ ਦੇ ਰੈਣ ਵਾਲੇ ਤੁਸੀਂ ਕੀ ਗੱਲ ਬੋਲਦੇ ਹੋ ਜੀ ਲਖਮੀਰ ਕਹਤਾਰਤ ਰੈਣ ਦਾ ਪਟਿਆ ਜੀ ਸਾਡੇ ਜਿਹੜਾ ਝਗੜਾ ਹੋਇਆ ਕੀ ਕਰਦਾ ਹੈ ਜੀ ਸਾਡਾ ਝਗੜਾ ਹੋਇਆ ਵੀ ਪਹਿਲਾਂ ਟਰੈਕਟਰ ਜਾ ਰਿਹਾ ਸੀ ਵਾਰ ਕੰਮ ਕਰ ਰਿਹਾ ਸੀ ਤੇ ਅੱਗੋਂ ਟਰੈਕਟਰ ਆ ਰਿਹਾ ਸੀ ਤੇ ਅੱਗੋਂ ਰਾ ਰੋਕ ਲੈਂਦੇ ਸੀ ਵਾਰ ਵਾਰ ਤੇ ਬਹੁਤ ਨਾ ਲੜਾਈ ਕੀਤੀ ਝਗੜਾ ਕੀਤਾ ਇੱਟਾ ਰੋੜੇ ਵੀ ਚਲਾਏ ਨੇ ਫਾਇਰ ਵੀ ਮਾਰਿਆ ਮੇਰੇ ਤੁਹਾਡੇ ਗੁੜੀ ਹਾਂਜੀ ਹਾਂਜੀ ਕਿੰਨੇ ਕ ਫਾਇਰ ਕੀਤੇ ਚਾਰ ਪੰਜ ਫਾਇਰ ਕੀਤੇ ਆ ਉਤੋਂ ਜਿਹੜੇ ਏਟੇ ਮਾਰਦੇ ਮੈਨੂੰ ਤੁਹਾਡੇ ਦੇ ਹਾਂਜੀ ਜ਼ਖਮੀ ਹੋਏ ਤੁਸੀਂ ਹਾਂਜੀ ਜ਼ਖਮੀ ਹੋਰ ਕੀ ਮੰਗਦੇ ਕਰਦਾ ਜੀ ਹੁਣ ਕੀ ਜੀ ਇਹਨਾਂ ਤੋਂ ਹਾਂਜੀ ਕਾਰਵਾਈ ਕਰਨੀ ਚਾਹੀਦੀ ਕੀ ਨਾਮ ਤੇ ਕਿੱਥੋਂ ਦੇ ਰਹਿੰਦੇ ਪਿੰਡ ਲਖਮੀਰ ਕੇ ਤਾੜ ਕੁਲਵੰਤ ਸਿੰਘ ਪੁੱਤਰ ਗੋਪਾਲ ਸਿੰਘ ਹਾਂਜੀ ਕੀ ਗੱਲਬਾਤ ਹੋਈ ਜਿਹੜੀ ਗੋਲੀ ਇੱਥੇ ਆ ਫਾਇਰ ਵੀ ਕੀਤੀ ਕੀ ਗੱਲਬਾਤ ਇਹ ਸਰ ਇਹ ਮਾਮਲਾ ਹੈ ਸਾਡਾ ਟਰੈਕਟਰ ਆ ਰਿਹਾ ਸੀਗਾ ਕਰਨ ਨੂੰ ਛੋਟਾ ਮੇਰਾ ਬ੍ਰਦਰ ਸੀਗਾ ਉਹਨਾਂ ਨੂੰ ਇਹਨੇ ਰਾਹ ਨਹੀਂ ਦਿੱਤਾ ਤੇ ਆਪਦਾ ਟਰੈਕਟਰ ਰੋਕ ਕੇ ਆਪਦਾ ਟਰੈਕਟਰ ਰੋਕ ਕੇ ਬੰਦ ਕਰਕੇ ਚਾਰ ਬੰਦੇ ਸੀ ਉਹ ਸਰ ਮੇਰਾ ਬ੍ਰਦਰ ਇਕੱਲਾ ਸੀਗਾ ਇਹਨਾਂ ਸਰ ਉਹਨਾਂ ਨੂੰ ਕਾਪਾ ਕੱਢ ਕੱਢ ਕੇ ਤੇ ਗਾਲ ਕੱਢੀ ਗਾਲ ਕੱਢ ਕੇ ਸਰ ਮੇਰੇ ਬ੍ਰਦਰ ਨੇ ਫੋਨ ਕਰਿਆ ਸਾਨੂੰ ਵੀ ਮੈਨੂੰ ਇਹਨਾਂ ਮੇਰਾ ਰਾਹ ਢੱਕਿਆ ਸਰ ਅਸੀਂ ਗਏ ਆ ਪਿੰਡ ਦੇ ਮੋਤ ਪਰ ਬੰਦੇ ਆਏ ਉਹਨਾਂ ਛੋਟਛਾ ਕਰਵਾ ਦਿੱਤਾ ਸਰ ਛੋਟਛਾ ਹੋਣ ਤੋਂ ਬਾਅਦ ਸਰ ਇਹ 13 13 ਤਰੀਕ ਸਾਢੇ 6 ਵਜੇ ਦੀ ਗੱਲ ਆ ਤੇ ਸਰ 14 ਤਰੀਕ ਦਾ ਸਵੇਰ ਹੁੰਦੇ ਅਸੀਂ ਮੋਤ ਪਰ ਬੰਦੇ ਪਾਏ ਮੋਤ ਪਰ ਬੰਦੇ ਗਏ ਉਹਨਾਂ ਦੇ ਘਰੇ ਸਰ ਉਹਨਾਂ ਨਾਲ ਗੱਲਬਾਤ ਕੀਤੀ ਵੀ ਤੁਸੀਂ ਸਾਨੂੰ ਟਾਈਮ ਦਿਓ ਵੀ ਆਪਾਂ ਤੁਹਾਡਾ ਰਾਈਨਾਮਾ ਕਰਾਉਣੇ ਆ ਸਰ ਉਹਨਾਂ ਨੇ ਟਾਈਮ ਲੈ ਤੇ باوجود ਵੀ ਫਿਰ ਵੀ ਇਹ ਕਿਸੇ ਤੇ ਇਹਨੇ ਪੰਚਾਇਤ ਦੀ ਗੱਲ ਨਹੀਂ ਮੰਨੀ ਸਰ ਇਹਨਾਂ ਉਸ ਤੋਂ ਬਾਅਦ ਅਸੀਂ ਆਪਣੇ ਕੰਮਕਾਰਾਂ ਤੇ ਟਰੈਕਟਰ ਲੈ ਕੇ ਚੱਲ ਗਏ ਆ ਸਰ ਸਾਡੀਆਂ ਜਨਾਨੀਆਂ ਘਰ ਕੱਲੀਆਂ ਸੀਗੀਆਂ ਸਰ ਇਹਨਾਂ ਪੰਜ ਛੇ ਗੁੰਡੇ ਬੁਲਾ ਕੇ ਆਪਣੇ ਘਰ ਦੇ ਵਿੱਚੋਂ ਆਹਦਾ ਟਰੈਕਟਰ ਕੱਢ ਕੇ ਆਦੀ ਸਾਡੀ ਜ਼ਮੀਨ ਵੱਲ ਨੂੰ ਰਾਹ ਜਾਂਦਾ ਸਰ ਉੱਥੇ ਜਾ ਕੇ ਨੇ ਲਲਕਰੇ ਮਾਰੇ ਸਰ ਡੈਕ ਦੀ ਆਵਾਜ਼ ਉੱਚੀ ਗੰਦੇ ਗਾਣੇ ਬਿਹੋਂ ਬਾਹਰ ਨਿਕਲੋ ਤੁਹਾਡੇ ਪਰੋਣੇ ਆਏ ਆ ਇਦਰੀਆ ਟਰੈਕਟਰ ਦੇ ਲਾਹੇ ਇਹ ਗੜੇ ਹਾਂਜੀ ਟਰੈਕਟਰ ਦੇ ਗਾਣੇ ਲੱਗੇ ਹੋਏ ਸੀ ਹੁੱਲੜ ਬਾਜੀ ਵੀ ਕਰਦੇ ਸੀ ਹਾਂਜੀ ਹੁੱਲੜ ਬਾਜੀ ਵੀ ਕਰਦੇ ਸੀ ਸਰ ਉਸ ਤੋਂ ਬਾਅਦ ਲੇਡੀ ਸਾਨੂੰ ਫੋਨ ਕਰਿਆ ਵੀ ਸਾਡੇ ਨਾਲ ਐਦਾਂ ਹੋ ਰਿਹਾ ਅਸੀਂ ਕਿ ਕੋਈ ਗੱਲ ਨਹੀਂ ਤੁਸੀਂ ਬੋਲਣਾ ਨਹੀਂਗਾ ਕੋਈ ਗੱਲ ਨਹੀਂ ਤੁਸੀਂ ਬੋਲਣਾ ਨਹੀਂਗਾ ਸਰ ਫਿਰ ਅੱਗੇ ਜਾ ਕੇ ਆਤੇ ਖੇਤ ਕੋਲੋਂ ਫਿਰ ਮੋੜ ਕੇ ਪੰਜ ਜਣੇ ਟਰੈਕਟਰ ਤੇ ਪੰਜ ਜਣੇ ਪਿੱਛੇ ਕਾਪੇ ਦਸਤੇ ਕਰਪਾਨਾ ਨਾਲ ਸਰ ਫਿਰ ਇਹਨਾਂ ਆ ਕੇ ਆਪਣੀ ਜ਼ਮੀਨ ਦੀ ਬੈਕਸੈਟ ਟ੍ਰਾਂਸਫਰ ਸਾਡੇ ਵਜਦਾ ਗੁੱਟ ਦੇ ਨਾਲ ਸਾਡੇ ਸਰ ਬੈਕਸੈਟ ਸਾਡੀ ਜ਼ਮੀਨ ਆ ਅੱਗੇ ਸਾਡੇ ਘਰ ਆ ਸਰ ਸਰ ਫਿਰ ਇਹਨਾਂ ਰੋਲਾ ਪਾਣਾ ਗਾਲੀ ਗਲੋਚ ਕਰਨਾ ਬਹੁਤ ਲੈਂਗੁਏਜ ਗੰਦੀ ਗੰਦੀ ਸਰ ਅਸੀਂ ਉਹ ਤੁਹਾਨੂੰ ਬਿਆਨ ਨਹੀਂ ਕਰ ਸਕਦੇ ਸਰ ਉਸ ਤੋਂ ਬਾਅਦ ਅਸੀਂ ਆਏ ਤੇ ਇਹਨਾਂ ਛੱਤ ਤੇ ਚੜ੍ਹ ਕੇ ਸਿੱਧਾ ਸਾਡੇ ਵੱਲ ਨੂੰ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ ਆ ਰੋੜੇ ਵੀ ਚਲਾਏ ਆ ਰੋੜੇ ਵੀ ਨਾਲ ਚਲਾਏ ਟ੍ਰੋੜਾ ਚਲਾਇਆ ਸਰ ਗਾਲੀ ਗਲੋਚ ਕੀਤਾ ਇਹਨਾਂ ਸਾਡੀਆਂ ਜਨਾਨੀਆਂ ਤੇ ਫਾਇਰ ਮਾਰੇ ਸਰ ਇੱਕ ਖੱਬੇ ਪਾਸੇ ਤੋਂ ਲੈ ਕੇ ਮੇਰੀ ਛੋਟੀ ਪਰਝਾਈ ਆ ਇੱਕ ਕੰਨ ਤੱਕ ਹੁੰਦੇ ਫੈਰ ਲੱਗਿਆ ਜੀ ਸਰ ਇਹ ਬੰਦੇ ਛੱਤ ਤੇ ਸੀਗੇ ਅਸੀਂ ਥੱਲੇ ਸੀਗੇ ਸਰ ਇਹ ਬੰਦੇ ਸੀਗੇ 6 4 ਬੰਦੇ ਤਾਂ ਦੋ ਬੰਦਿਆਂ ਕੋਲ ਰੈਫਲਾ ਸੀ ਗਿਆ 12 ਬੋਰ ਇੱਕ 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 ਦੀ ਨਾਲੀ 12 ਬੋਰ ਸਰ ਇਹਨਾਂ ਬੰਦੇ 8 ਤੋਂ 10 ਬੰਦੇ ਸੀਗੇ ਸਰ ਨਾਲ ਜਨਾਨੀਆਂ ਵੀ ਸੀ ਸਾਡੇ ਜ਼ਖਮੀ ਸਰ ਦੋ ਹੋਏ ਆ ਇੱਕ ਮੇਰੀ ਛੋਟੀ ਪਰਜਾਈ ਮੇਰੀ ਇੱਕ ਵਾਈਫ ਆ ਮੇਰੇ ਵਾਈਫ ਦੇ ਬਾਅਦ ਲੱਗੀ ਐ ਸਾਰੇ ਦੀ ਕੰਨ ਤੋਂ ਲੈ ਕੇ ਸਰ ਖੱਬੇ ਪਾਸੇ ਸਾਰੀ ਸਾਈਡ ਤੇ ਲੱਗੀਆਂ ਜੀ ਸਰ ਸਰ ਸਾਡੀ ਹੱਥ ਜੋੜ ਕੇ ਇਹ ਬੇਨਤੀ ਹੈ ਵੀ ਸਾਡੀ ਬੰਦੀ ਕਾਰਵਾਈ ਕੀਤੀ ਜਾਵੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀਮਤੀ ਸੋਮਿਆ ਮਿਸ਼ਰਾ ਜੀ ਦੇ ਦਿਸ਼ਾ ਨਿਰਦੇਸ਼ੇ ਇੱਕ ਟੀਮ ਬਣਾਈ ਗਈ ਸੀ ਜਿਹੜੇ ਕਿ ਮਾਰੇ ਹਾਂਸਾਂ ਦੇ ਉੱਤੇ ਠਲ ਪਾਉਣ ਵਾਸਤੇ ਇਹਦੇ ਤਹਿਤ ਜਿਹੜਾ ਇੱਕ ਮਾਮਲਾ ਜਿਹੜਾ ਹੈ 14 ਤਰੀਕ ਨੂੰ ਸਾਹਮਣੇ ਆਇਆ ਸੀਗਾ ਜਿਹਦੇ ਵਿੱਚ ਦੋ ਗਵਾਂਡੀਆਂ ਦੀ ਆਪਸ ਵਿੱਚ ਲੜਾਈ ਹੋਈ ਸੀ। ਉਹਦੇ ਵਿੱਚ ਜਿਹੜੇ ਆ ਦੋ ਲੜੀਆਂ ਜ਼ਖਮੀ ਹੋਈਆਂ ਸੀ ਜਿਹਦੇ ਵਿੱਚ ਉਹਨਾਂ ਨੂੰ ਜਿਹੜੇ ਆ 12:00 ਵਜੇ ਸੀਗੇ। ਉਹਦੇ ਤਹਿਤ ਅਸੀਂ ਜਿਹੜਾ ਇੱਕ ਟੀਮ ਗਠਿਤ ਕੀਤੀ ਜਿਹਦੇ ਵਿੱਚ ਏ.ਐਸ. ਰਾਮ ਪ੍ਰਕਾਸ਼ ਸੀ ਜਿਹਨੇ ਬੜੀ ਮੁਸਤੈਦੀ ਦਿਖਾਉਂਦੇ ਹੋਇਆ 24 ਘੰਟੇ ਦੇ ਵਿੱਚ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਤੇ ਅੱਜ ਜਿਹੜੇ ਹੈ ਅਸੀਂ ਦੋ ਵੈਪਨ ਉਹਨਾਂ ਤੋਂ ਜਿਹੜੇ ਵਰਤੇ ਗਏ ਸੀ ਲੜਾਈ ਵੇਲੇ ਉਹ ਅਸੀਂ ਅੱਜ ਬਰਾਮਦ ਕੀਤੇ ਆ। ਜਿਸ ਦੀ ਤਫਤੀਸ਼ ਜਿਹੜੀ ਆ ਹੁਣ ਚੱਲਦੀ ਪਈ ਆ ਤੇ ਇਹਨਾਂ ਨੂੰ ਲੈ ਕੇ ਕੋਰਟ ਵਿੱਚ ਪੇਸ਼ ਕਰਕੇ ਤੇ ਰਿਮਾਂਡ ਹਾਸਲ ਕੀਤਾ ਜਾਵੇ ਕਿੰਨੇ ਵਿਅਕਤੀਆਂ ਦੇ ਖਿਲਾਫ ਮਾਮਲਾ ਦਰਜ ਹੈ ਇਹ ਜੀ 6 ਵਿਅਕਤੀਆਂ ਦੇ ਬਾਈ ਨੇਮ ਮੁਕੱਦਮਾ ਦਰਜ ਹੋਇਆ ਹੈ ਔਰ ਇਸ ਤੋਂ ਇਲਾਵਾ ਜਿਹੜੇ 4-5 ਜਿਹੜੇ ਆ ਉਹ ਅਣਪਛਤੇ ਵਿਅਕਤੀ ਹੈ ਕਾਰਨ ਕੀ ਸੀ ਜੀ ਇਹਨਾਂ ਦੀ ਟਰੈਕਟਰ ਤੋਂ ਲੈ ਕੇ ਆਪਸ ਵਿੱਚ ਲੜਾਈ ਹੋਈ ਸੀ ਵੀ ਦੋ ਟਰੈਕਟਰ ਜਿਹੜੇ ਆ ਭੀੜੇ ਰਾਤੋਂ ਲੰਘਦੇ ਸੀਗੇ ਤੇ ਆ ਮੋਸਮ ਨੇ ਤੇ ਉਹਦੇ ਕਰਕੇ ਇਹਨਾਂ ਦੀ ਆਪਸ ਬੋਲਬਲਾਰਾ ਹੋਇਆ ਸੀ ਜਿਉਂ ਇੱਕ ਦਿਨ ਪਹਿਲਾਂ ਜੋ ਅੱਗੇ ਜਿਹੜਾ ਹੈ 14 ਤਰੀਕ ਨੂੰ ਜਿਹੜਾ ਉਹ ਇਹ ਝੜਪ ਦਾ ਜਿਹੜਾ ਹੈ ਕਾਰਨ ਬਣਿਆ ਸੀ ਕਿੰਨੇ ਕੁ ਫਾਇਰ ਹੋਏ ਤੇ ਕਿਹੜੇ ਕਿਹੜੇ ਤਿਆਰ ਬੰਦੇ ਜੋ ਅਲੈਜ ਹੈ ਜੋ ਸਾਨੂੰ ਦੱਸਿਆ ਗਿਆ ਉਹਦੇ ਨਾਲ ਤਾਂ 4-5 ਫਾਇਰ ਦੱਸੇ ਗਏ ਆ ਵੀ 4-5 ਫਾਇਰ ਕੀਤੇ ਗਏ ਆ ਬਾਕੀ ਜਿਹੜੀ ਆ ਫੋਰੈਂਸਿਕ ਜਾਂਚ ਕਰਕੇ ਤਾਂ ਪਤਾ ਕੀਤਾ ਜਾਊਗਾ ਵੀ ਬੈਰਲ ਵਿੱਚ ਕਿੰਨੇ ਫਾਇਰ ਹੋਏ ਤੇ ਇਹ ਪਤਾ ਲੱਗਾ ਇਹ ਗੋਲੀ ਚਲਾਉਣ ਵਾਲੇ ਫਾਇਰ ਕਿਹਨਾਂ ਦੇ ਸਨ ਇਹ 12 ਬਾਰਾ ਬੋਰ ਦੀ ਬੰਦੂਕ ਤੋਂ ਫਾਇਰ ਚੱਲੇ ਆ ਤੇ ਬਾਕੀ ਅਸੀਂ ਤਫਤੀਸ਼ ਦੇ ਵਿੱਚ ਪਤਾ ਕਰ ਰਹੇ ਹਾਂ